ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ। ਵੀਰੇ, ਅੱਜ ਸੀਗਾ ਸੰਡੇ ਤੇ ਆਪਾਂ ਆਏ ਸੀਗੇ ਦਰਬਾਰ ਸ਼੍ਰੀ ਫਤਿਹਗੜ੍ਹ ਸਾਹਿਬ। ਸੰਗਤ ਵੀ ਉੱਥੇ ਬਹੁਤ ਆਈ ਹੋਈ ਸੀਗੀ, ਕਿਉਂਕਿ ਸੰਡੇ ਦੀ ਛੁੱਟੀ ਹੈ, ਸੰਗਤ ਆਈ ਸੀਗੀ। ਤੇ ਆਪਾਂ ਨੇ ਜੋੜੇ ਜਮ੍ਹਾਂ ਕਰਵਾਏ ਤੇ ਦਰਬਾਰ ਸਾਹਿਬ ਮੱਥਾ ਟੇਕਿਆ ਤੇ ਫਿਰ ਆਪਾਂ ਗਏ ਠੰਡੇ ਬੁਰਜ ਵੱਲ। ਉੱਥੇ ਵੀ ਸੰਗਤ ਕਾਫੀ ਸੀਗੀ। ਚਲੋ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ। ਆਹ ਵੇਖੋ ਸੰਗਤ ਕਿੰਨੀ ਆਈ ਸੀਗੀ ਤੇ ਇੱਧਰ ਪਾਰਕਿੰਗ ਵੀ ਫੁੱਲ ਸੀ। ਚਲੋ ਚੱਲਦੇ ਹਾਂ। ਇਹ ਹੈਗਾ ਠੰਡਾ ਬੁਰਜ, ਜਿੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਸੀ। ਵੇਖ ਲਓ ਇਮਾਰਤ। ਚਲੋ ਚੱਲਦੇ ਹਾਂ। ਤੇ ਇੱਥੇ ਠੰਡੇ ਬੁਰਜ ਦੇ ਬਾਹਰ ਇੱਕ ਜ਼ਰੂਰੀ ਹਦਾਇਤ ਲਗਾਈ ਆ, ਜਿਹੜਾ ਉਹ ਤੁਹਾਨੂੰ ਦਿਖਾ ਦਿੰਦੇ ਆਪਾਂ। ਤੇ ਕੈਪਰੀ ਕੱਛਾ ਪਾ ਕੇ ਨਹੀਂ ਵੀਰੇ ਕਿਸੇ ਨੇ ਜਾਣਾ, ਕਿਸੇ ਨੇ ਕੈਪ ਲੈ ਕੇ ਨਹੀਂ ਜਾਣਾ, ਠੀਕ ਹੈ। ਇਹ ਬੈਨਰ ਆਪਾਂ ਸ਼ੋਅ ਕਰ ਦਿੰਦੇ ਹਾਂ, ਵੇਖੋ। ਤੇ ਸਾਰੇ ਜ਼ਰੂਰੀ ਹਦਾਇਤਾਂ ਨੇ ਤੇ ਸਾਰੇ ਵੀਰਾਂ ਨੇ ਰੂਲ ਫੋਲੋ ਕਰਨੇ ਆ। ਤੇ ਇਹ ਆਪਾਂ ਚੱਲਦੇ ਹਾਂ ਹੁਣ ਸੀੜੀਆਂ ਚੜ੍ਹ ਕੇ ਉੱਤੇ। ਤੇ ਆਪਾਂ ਨੂੰ ਮੱਥਾ ਟੇਕਦੇ ਟੇਕਦੇ ਲਾਈਨਾਂ ਦੇ ਵਿੱਚ ਲੱਗੇ ਹੋਏ ਟਾਈਮ ਹੋ ਗਿਆ ਸੀਗਾ 1:40। ਚਲੋ ਅੱਗੇ ਚੱਲਦੇ ਹਾਂ। ਫਿਰ ਆਪਾਂ ਨੇ ਮੱਥਾ ਟੇਕਿਆ ਬਹੁਤ ਪਿਆਰ ਦੇ ਨਾਲ ਸਾਰੀ ਸੰਗਤ ਨੇ। ਤੇ ਆਹ ਵੇਖੋ ਸਾਈਡ ਤੋਂ ਠੰਡਾ ਬੁਰਜ ਦੀ ਜਿਹੜੀ ਤਸਵੀਰ ਹੈ, ਇੱਥੇ ਸਾਰੇ ਫੋਟੋਆਂ ਖਿਚਾਈ ਜਾਂਦੇ ਸੀਗੇ। ਤੇ ਇੱਕ ਇਹ ਸਕੂਲ ਦਾ ਟੂਰ ਆਇਆ ਸੀਗਾ, ਮੈਡਮਾਂ ਦੇ ਨਾਲ ਜਵਾਕ ਆਏ ਸੀ। ਤੇ ਉਹ ਤੋਂ ਅੱਗੇ ਚੱਲਦੇ ਹਾਂ ਆਪਾਂ। ਤੇ ਅੱਗੇ ਵੱਲ ਗਏ ਆਪਾਂ, ਇੱਥੇ ਸੀਗਾ ਸਰੋਵਰ ਤੇ ਸਰੋਵਰ ਦੇ ਵਿੱਚ ਮੱਛੀਆਂ ਫਿਰਦੀਆਂ ਸੀ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਬਹੁਤ ਹੀ ਸੋਹਣੀਆਂ ਸੋਹਣੀਆਂ ਮੱਛੀਆਂ ਸਰੋਵਰ ਦੇ ਵਿੱਚ ਫਿਰਦੀਆਂ ਸੀ। ਤੇ ਆਹ ਚੈੱਕ ਕਰੋ, ਬਹੁਤ ਹੀ ਪਿਆਰੀਆਂ ਪਿਆਰੀਆਂ ਮੱਛੀਆਂ। ਆਹ ਵੇਖੋ, ਸਾਰੀ ਸੰਗਤ ਵੇਖੀ ਜਾਂਦੀ ਸੀ ਮੱਛੀਆਂ ਨੂੰ ਵੀ ਤੇ ਆਪਾਂ ਨੇ ਵੀ ਇੰਜੋਏ ਕੀਤਾ। ਮਿਲਦੇ ਹਾਂ ਵੀਰੇ ਅਗਲੀ ਵੀਡੀਓ 'ਚ। ਧੰਨਵਾਦ ਸਾਰਿਆਂ ਦਾ।